ਮੈਸੇਜ ਨੇ ਮੈਨੂੰ ਇਹਨਾਂ ਨੂੰ ਕੀਤਾ ਕਿ ਮਤਲਬ ਆਹ ਕਾਰਵਾਈ ਹੋ ਗਈ ਕਿਰੇ ਚੋਰੀ ਦੀ ਵਾਰਦਾਤ ਹੋ ਗਈ ਆ ਤੇ ਮੈਂ ਆਪਣੇ ਡਿਪਾਰਟਮੈਂਟ ਤੋਂ ਛੁੱਟੀ ਲੈ ਕੇ ਆਪਣੇ ਘਰ ਆਇਆ ਉਸ ਕੰਪਲੇਂਟ ਕੀਤੀ ਲੇਕਿਨ ਪੁਲਿਸ ਪ੍ਰਸ਼ਾਸਨ ਵੱਲੋਂ ਮੇਰੀ ਕੋਈ ਸੁਣਵਾਈ ਨਹੀਂ ਕੀਤੀ ਗਈ ਮਤੋਂ ਤੱਕ ਕਰੋ ਦਾਣੇ ਵੀ ਚੁੱਕੇ ਲੈ ਗਏ ਲੇਕਿਨ ਕੋਈ ਇੱਥੇ ਮੇਰੇ ਨਾਲ ਕੋਈ ਮੇਰੀ ਹਲਪ ਨਹੀਂ ਹੋਈ ਮਤਲਬ ਪੁਲਿਸ ਪ੍ਰਸ਼ਾਸਨ ਵੱਲੋਂ ਕੋਈ ਮੈਨੂੰ ਨਿਆਂ ਨਹੀਂ ਦਿਵਾਇਆ ਗਿਆ ਤਾਂ ਮਤਲਬ ਅਸੀਂ ਜਿਹੜਾ ਆਪਣਾ ਪਰਿਵਾਰ ਹੈ ਪੁਲਿਸ ਪ੍ਰਸ਼ਾਸਨ ਦੇ ਉੱਤੇ ਮਤਲਬ ਛੱਡਿਆ ਹੈ ਕਿ ਚਲੋ ਸਾਡੇ ਘਰ ਪਰਿਵਾਰ ਸੇਫ ਹੈ ਚਲੋ ਸਾਡੀ ਪੰਜਾਬ ਪੁਲਿਸ ਸਾਡੇ ਘਰ ਸੇਫ ਆ ਲੇਕਿਨ ਮਤਲਬ ਜਿੱਥੋਂ ਤੱਕ ਮੈਨੂੰ ਲੱਗ ਰਿਹਾ ਹੈ ਕਿ ਸਾਡਾ ਘਰ ਸੇਫ ਨਹੀਂ ਆ ਇਸ ਕਰਕੇ ਮੈਂ ਅਗਰ ਮੈਨੂੰ ਇਨਸਾਫ ਨਹੀਂ ਮਿਲਿਆ ਤਾਂ ਮੈਂ ਆਪਣੀ ਡਿਊਟੀ ਤੋਂ ਰਜਾਈਨ ਕਰ ਦੂੰ ਕੋਈ ਆਪਣਾ ਮੈਂ ਨੌਕਰੀ ਜਿਹੜੀ ਨਹੀਂ ਕਰਨੀ ਚਾਹੁੰਦਾ ਮੈਂ ਪੋਦ ਵਿੱਚ ਹੌਲਦਾਰ ਦੀ ਪੋਸਟ ਤੇ ਆ ਤੇ ਮੈਂ ਐਮਪੀ ਵਿੱਚ ਸਾਗਰ ਮੇਰੀ ਡਿਊਟੀ ਹੈ ਤੇ ਮੇਰੇ ਮੈਸੇਜ ਕਿਤੇ ਗਏ ਹੋਏ ਸੀ ਮਾਈਕਲ ਮੈਂ ਪੋਦ ਵਿੱਚ ਹੌਲਦਾਰ ਦੀ ਪੋਸਟ ਤੇ ਆ ਤੇ ਮੈਂ ਐਮਪੀ ਵਿੱਚ ਸਾਗਰ ਮੇਰੀ ਡਿਊਟੀ ਹੈ ਤੇ ਮੇਰੇ ਮੈਸੇਜ ਕਿਤੇ ਗਏ ਹੋਏ ਸੀ ਮਾਈਕਲ ਆਪਣੇ ਤੇ ਪਿਛੋਂ ਇਹ ਮਤਲਬ ਹੱਸਦਾ ਹੋਇਆ ਜਿਹੜਾ ਮੇਰੇ ਬੱਚੇ ਦੋਨੋਂ ਸਾਇੰਸ ਸਕੂਲ ਕੋਕੂਥਲਾ ਚ ਪੜਦੇ ਆ ਇੱਥੇ ਮੇਰੀ ਮੈਸੇਜ ਤੇ ਮੇਰੀ ਛੋਟੀ ਬੇਟੀ ਔਰ ਮੇਰੇ ਮਦਰ ਰਿੰਦੇ ਆ ਮੇਰੇ ਮਦਰ ਮਤਲਬ ਦੂਸਰੇ ਘਰ ਚਲੇ ਗਏ ਮੇਰਾ ਬ੍ਰਦਰ ਅਸੀਂ ਦੋਨੋਂ ਇੱਕ ਹੀ ਘੰਟੇ ਦੇ ਵਿੱਚ ਆ ਦੋਨੋਂ ਕੌਜੀ ਆ ਤੇ ਮਗਰੋਂ ਮਤਲਬ ਰਾਤ ਨੂੰ ਇਹ ਕਾਰਵਾਈ ਹੋਈ ਚੋਰਾ ਦੀ ਪਿੰਡ ਮੀਕੇ ਆ ਜੀ ਜ਼ਿਲ੍ਹਾ ਗੁਰਦਾਸਪੁਰ ਤਹਿਸੀਲ ਬਟਾਲਾ ਤਾਣਾ ਕਮਾਨਾ ਜੀ ਤੇ ਮੈਂ ਜਦੋਂ ਮੇਰੀ ਮੈਸੇਜ ਨੇ ਮੈਨੂੰ ਇਨਫੋ ਕੀਤਾ ਕਿ ਮਤਲਬ ਆਹ ਕਾਰਵਾਈ ਹੋ ਗਈ ਕਰੇ ਚੋਰੀ ਦੀ ਵਾਰਦਾਤ ਹੋ ਗਈ ਆ ਤੇ ਮੈਂ ਆਪਣੇ ਡਿਪਾਰਟਮੈਂਟ ਤੋਂ ਛੁੱਟੀ ਲੈ ਕੇ ਆਪਣੇ ਘਰ ਆਇਆ ਪੁਲਿਸ ਕੰਪਲੇਂਟ ਕੀਤੀ ਲੇਕਿਨ ਪੁਲਿਸ ਪ੍ਰਸ਼ਾਸਨ ਵੱਲੋਂ ਮੇਰੀ ਕੋਈ ਸੁਣਵਾਈ ਨਹੀਂ ਕੀਤੀ ਗਈ ਕਿੰਨੀ ਕਿਚੋੜੀ ਹੋ ਗਈ ਚੋਰੀ तकरीबन 2.5 2.5 ਕਿਲੋ ਸੋਨਾ ਇੱਕ ਬੱਚੇ ਦਾ ਲੈਪਟਾਪ ਵੀ ਤੇ ਮਤਲਬ ਇੱਕ ਇਨਵਰਟਰ ਬੈਟਰਾ ਬਾਕੀ ਇਥੋਂ ਤੱਕ ਕਰੋ ਦਾਣੇ ਵੀ ਚੋ ਕੇ ਲੈ ਗਏ ਲੇਕਿਨ ਕੋਈ ਇੱਥੇ ਮੇਰੇ ਨਾਲ ਕੋਈ ਮੇਰੀ ਹੈਲਪ ਨਹੀਂ ਹੋਈ ਮਤਲਬ ਪੁਲਿਸ ਪ੍ਰਸ਼ਾਸਨ ਵੱਲੋਂ ਕੋਈ ਮੈਨੂੰ ਨਿਆਂ ਨਹੀਂ ਦਿਵਾਇਆ ਗਿਆ ਤੇ ਮੈਂ ਇਹ ਚਾਹੁੰਦਾ ਕਿ ਜਲਦ ਤੋਂ ਜਲਦ ਪੁਲਿਸ ਪ੍ਰਸ਼ਾਸਨ ਜਿਹੜਾ ਜਾਗੇ ਤੇ ਆਪਣਾ ਕਾਰਵਾਈ ਕਰੇ ਉਹ ਜੋ ਲਟੇਰੇ ਉਹਨਾਂ ਨੂੰ ਫੜ ਕੇ ਸਖਤ ਸਜ਼ਾ ਦਿੱਤੀ ਜਾਵੇ ਬਾਕੀ ਮੈਂ ਫੌਜ ਦੇ ਵਿੱਚ ਰਹਿ ਕੇ ਸਰਾਦੀ ਰੱਖਿਆ ਕਰ ਰਹੇ ਅਸੀਂ ਫੌਜੀ ਜਵਾਨ ਦੋਨੇ ਬ੍ਰਦਰ ਫਾਦਰ ਸਾਡੇ ਐਕਸਪਾਇਰ ਹੋ ਚੁੱਕੇ ਨੇ ਤੇ ਮਤਲਬ ਅਸੀਂ ਜਿਹੜਾ ਆਪਣਾ ਪਰਿਵਾਰ ਹੈ ਪੁਲਿਸ ਪ੍ਰਸ਼ਾਸਨ ਦੇ ਉੱਤੇ ਮਤਲਬ ਛੱਡਿਆ ਹੋਇਆ ਕਿ ਚਲੋ ਸਾਡੇ ਘਰ ਪਰਿਵਾਰ ਸੇਫ ਆ ਚਲੋ ਸਾਡੀ ਪੰਜਾਬ ਪੁਲਿਸ ਸਾਡੇ ਘਰ ਸੇਫ ਆ ਲੇਕਿਨ ਮਤਲਬ ਜਿੱਥੋਂ ਤੱਕ ਮੈਨੂੰ ਲੱਗ ਰਿਹਾ ਹੈ ਕਿ ਸਾਡਾ ਘਰ ਸੇਫ ਨਹੀਂ ਆ ਇਸ ਕਰਕੇ ਮੈਂ ਅਗਰ ਮੈਨੂੰ ਇਨਸਾਫ ਨਹੀਂ ਮਿਲਿਆ ਤੇ ਮੈਂ ਆਪਣੀ ਡਿਊਟੀ ਤੋਂ ਰਜਾਈਨ ਕਰ ਕੇ ਆਪਣਾ ਮੈਂ ਨੌਕਰੀ ਜਿਹੜੀ ਨਹੀਂ ਕਰਨੀ ਚਾਹੁੰਦਾ